ਦੁਹਰਾਉਣਾ ਨਹੀਂ ਚਾਹੁੰਦਾ। ਮੈਂ ਸਮਝਦਾ ਕਿ ਵਿਮੁਕਤ ਜਾਤੀ ਸਮਾਜ ਇਹ ਸਾਡੇ ਭਾਰਤ ਦਾ ਔਰ ਖਾਸ ਕਰਕੇ ਪੰਜਾਬ ਦਾ ਇੱਕ ਅਨਿੱਖੜਵਾਂ ਅੰਗ ਹੈ, ਅਹਿਮ ਹਿੱਸਾ ਹੈ। ਔਰ ਜਦੋਂ ਕੋਈ ਸਮਾਜ ਤੁਹਾਡਾ ਅਹਿਮ ਹਿੱਸਾ ਹੋਵੇ ਔਰ ਉਸ ਹਿੱਸੇ ਦੇ ਨਾਲ ਇਨਸਾਫ ਨਾ ਹੋ ਰਿਹਾ, ਤੇ ਸੁਭਾਵਿਕ ਹੈ ਕਿ ਤੁਹਾਡੇ ਮਨ ਤੇ ਉਸ ਦਾ ਬੋਝ ਆਉਂਦਾ ਹੈ ਔਰ ਤੁਸੀਂ ਵੀ ਚੈਨ ਨਾਲ ਨਹੀਂ ਬੈਠ ਸਕਦੇ। ਮੈਨੂੰ ਜਦੋਂ ਪਤਾ ਲੱਗਿਆ ਕਿ ਸਾਡੇ ਸਮਾਜ ਦੇ ਅਹਿਮ ਹਿੱਸੇ, ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਂ ਸਾਡੇ ਬਾਜੀਗਰ ਬਰਾਦਰੀ, ਸਾਡੀ ਸੈਂਸੀ ਬਰਾਦਰੀ, ਸਾਡੇ ਸਾਰੇ ਹੀ ਵਿਮੁਕਤ ਜਾਤੀਆਂ ਦੇ, ਅਸੀਂ ਇੱਕ ਕਬੀਲੇ ਦੇ, ਅਸੀਂ ਇੱਕ ਹਿੱਸਾ, ਸਮਾਜ ਦਾ ਹਿੱਸਾ, ਅਸੀਂ ਇਕੱਠੇ ਖੇਡਦੇ ਰਹੇ, ਇਕੱਠੇ ਵਿਚਰਦੇ ਰਹੇ, ਇਕੱਠੇ ਪੜ੍ਹਦੇ ਰਹੇ, ਤਾਂ ਅਸੀਂ ਇੱਕ ਦੂਜੇ ਦੀਆਂ ਸਮੱਸਿਆਵਾਂ ਨੂੰ ਵੀ ਬੜੀ ਚੰਗੀ ਤਰ੍ਹਾਂ ਸਮਝਦੇ ਸੀ। ਤੇ ਦੂਸਰੀ ਗੱਲ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਮਿਸ਼ਨ ਤੇ ਕੰਮ ਕਰ ਰਿਹਾ। ਮੈਂ ਐਜੂਕੇਸ਼ਨਿਸਟ ਹਾਂ, ਮੈਂ ਕੋਈ ਰਾਜਨੀਤਿਕ ਬੰਦਾ ਨਹੀਂ ਹੈ। ਔਰ ਪ੍ਰਧਾਨ ਮੰਤਰੀ ਜੀ ਦੀ ਇਹ ਵਿਚਾਰਧਾਰਾ ਹੈ, ਕਿਉਂਕਿ ਉਹ ਵੀ ਇੱਕ ਪਛੜੇ ਪਰਿਵਾਰ ਚੋਂ, ਪਛੜੇ ਘਰ ਦੇ ਵਿੱਚੋਂ ਉੱਠ ਕੇ, ਉਹਨਾਂ ਨੇ ਗਰੀਬੀ ਤੋਂ ਉੱਠ ਕੇ ਦੇਸ਼ ਦੀ ਅਗਵਾਈ ਸੰਭਾਲੀ ਹੈ। ਔਰ ਉਹਨਾਂ ਨੇ ਦੇਸ਼ ਨੂੰ ਇੱਕ ਵਿਜ਼ਨ ਦਿੱਤਾ, ਜਿਸ ਦੇ ਵਿੱਚ ਉਹਨਾਂ ਕਿਹਾ ਕਿ सबका साथ, सबका विकास, सबका विश्वास और सबका प्रयास। ਭਾਵ ਕਿ ਜਿੰਨੀ ਦੇਰ ਭਾਰਤ ਦੇ ਸਾਰੇ ਹੀ ਪਛੜੇ ਹੋਏ ਲੋਕਾਂ ਨੂੰ ਨਾਲ ਨਹੀਂ ਲੈਂਦੇ, ਉਨੀ ਦੇਰ ਭਾਰਤ ਦਾ ਵਿਕਾਸ ਜਿਹੜਾ ਉਸਦੇ ਕੋਈ ਅਰਥ ਨਹੀਂ ਹੈ, ਉਸ ਦੇ ਕੋਈ ਮਾਅਨੇ ਨਹੀਂ। ਔਰ ਇੱਕ ਪਾਸੇ ਜਦੋਂ ਸਾਡਾ ਦੇਸ਼ ਭਾਰਤ ਇੱਕ ਵਿਕਸਿਤ ਰਾਸ਼ਟਰ ਬਣਨ ਵੱਲ ਅੱਗੇ ਵਧ ਰਿਹਾ ਹੈ, ਅਸੀਂ ਦੁਨੀਆ ਦੀ ਚੌਥੀ ਆਰਥਿਕ ਸ਼ਕਤੀ ਬਣ ਚੁੱਕੇ ਹਾਂ ਔਰ ਦੁਨੀਆ ਦੀ ਤੀਜੀ ਆਰਥਿਕ ਸ਼ਕਤੀ ਵਰਲਡ ਬੈਂਕ ਨੇ ਦੱਸਦਾ ਕਿ ਭਾਰਤ ਆਉਣ ਵਾਲੇ ਕੁਝ ਸਾਲਾਂ 'ਚ ਬਣਨ ਜਾ ਰਿਹਾ ਹੈ। ਜਦੋਂ ਭਾਰਤ ਵਿਕਸਿਤ ਰਾਸ਼ਟਰ ਬਣ ਜੇ, ਆਤਮ ਨਿਰਭਰ ਹੋ ਜੇ ਔਰ ਸਾਡੇ ਵਿਮੁਕਤ ਜਾਤੀ ਦੇ ਭੈਣਾਂ ਭਰਾਵਾਂ ਨੂੰ ਇਨਸਾਫ ਨਾ ਮਿਲੇ, ਮੈਨੂੰ ਲੱਗਦਾ ਹੈ ਕਿ ਉਹ ਸਾਡੇ ਉੱਪਰ ਇੱਕ ਬੋਝ ਰਹੇਗਾ, ਸਾਡੇ ਉੱਪਰ ਇੱਕ ਧੱਬਾ ਰਹੇਗਾ। ਔਰ ਇਸ ਵਿਚਾਰਧਾਰਾ ਨੂੰ ਲੈ ਕੇ ਮੈਂ ਤੁਹਾਡੇ ਕਿਸੇ ਵੀ ਸਾਥੀ ਨੂੰ ਨਹੀਂ ਜਾਣਦਾ ਸੀ। ਤੁਹਾਡੀ ਲੀਡਰਸ਼ਿਪ ਨਾਲ ਮੇਰੀ ਕਦੀ ਮੁਲਾਕਾਤ ਨਹੀਂ ਹੋਈ, ਨਾ ਹੀ ਮੈਨੂੰ ਕਿਸੇ ਨੇ ਮੰਗ ਪੱਤਰ ਦਿੱਤਾ। ਮੈਂ ਆਪਣਾ ਫਰਜ਼ ਸਮਝਦੇ ਹੋਏ ਪਾਰਲੀਮੈਂਟ ਦੇ ਵਿੱਚ ਜਦੋਂ ਇਹ ਮੁੱਦਾ ਚੱਕਿਆ ਕਿ ਭਾਈ ਸਾਡੇ ਸਮਾਜ ਦਾ ਅਹਿਮ ਹਿੱਸਾ ਸਾਡੇ ਵਿਮੁਕਤ ਜਾਤੀ ਕਬੀਲੇ ਦੇ ਲੋਕ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਦੇਸ਼ ਦੀ ਆਜ਼ਾਦੀ ਨੂੰ ਪੌਣੀ ਸਦੀ ਬੀਤ ਗਈ ਹੈ ਔਰ ਤੁਸੀਂ ਆਜ਼ਾਦੀ ਦੀ ਗੱਲ ਕੀਤੀ ਹੈ ਕਿ ਪੰਜ ਸਾਲ ਬਾਅਦ ਤੁਸੀਂ ਆਜ਼ਾਦ ਹੋਏ, ਮੈਂ ਸਮਝਦਾ ਤੁਸੀਂ ਅੱਜ ਵੀ ਆਜ਼ਾਦ ਨਹੀਂ ਹੋਏ। ਆਰਥਿਕ ਗੁਲਾਮੀ ਤੋਂ, ਸਮਾਜਿਕ ਪਛੜੇਪਨ ਤੋਂ ਵੱਡੀ ਗੁਲਾਮੀ ਦੁਨੀਆ 'ਚ ਕੋਈ ਨਹੀਂ ਹੈਗੀ। ਜਿੰਨੀ ਦੇਰ ਤੁਸੀਂ ਆਤਮ ਨਿਰਭਰ ਨਹੀਂ ਹੈ, ਤੁਹਾਡੇ ਬੱਚੇ ਚੰਗੇ ਪੜ੍ਹ ਲਿਖ ਕੇ ਅਹੁਦਿਆਂ ਤੇ ਨਹੀਂ ਪਹੁੰਚਦੇ, ਤੁਹਾਡਾ ਸਮਾਜ ਤਰੱਕੀ ਨਹੀਂ ਕਰ ਸਕਦਾ। ਔਰ ਉਹ ਉਦੋਂ ਹੀ ਹੋ ਸਕਣਾ ਜਦੋਂ ਤੁਹਾਨੂੰ ਤੁਹਾਡਾ ਰਾਖਵਾਂਕਰਨ, ਤੁਹਾਡੇ ਹੱਕ, ਤੁਹਾਡਾ ਇਨਸਾਫ ਤੁਹਾਨੂੰ ਮਿਲੇਗਾ। ਔਰ ਮੈਂ ਜਦੋਂ ਇਹ ਮੁੱਦਾ, ਕਿਉਂਕਿ ਮੈਂ ਪ੍ਰਧਾਨ ਮੰਤਰੀ ਜੀ ਦੀ ਸੋਚ ਤੇ ਕੰਮ ਕਰ ਰਿਹਾ ਔਰ ਉਹਨਾਂ ਦੀ ਸੋਚ ਹੈ ਕਿ ਹਰ ਪਛੜੇ ਹੋਏ ਵਰਗ ਨੂੰ ਔਰ ਲਾਈਨ ਦੇ ਵਿੱਚ ਜਿਹੜਾ ਸਭ ਤੋਂ ਅਖੀਰ ਤੇ ਬੈਠਾ, ਤੁਸੀਂ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ, ਉਹ ਕਹਿੰਦੇ ਜਿਹੜਾ ਸਭ ਤੋਂ ਲਾਈਨ 'ਚ ਪਿੱਛੇ ਬੈਠਾ, ਪਹਿਲਾਂ ਉਹਦੀ ਗੱਲ ਕਰਨੀ ਹੈ। ਜਿਹੜਾ ਭਾਰਤ ਦਾ ਸਭ ਤੋਂ ਪਛੜਿਆ ਪਿੰਡ ਸਮਝਿਆ ਜਾਂਦਾ ਸੀ ਕਿ ਬਾਰਡਰ ਤੇ ਜਿਹੜਾ ਪਿੰਡ ਆ ਸਭ ਤੋਂ ਪਛੜਿਆ ਪਿੰਡ ਹੈ। ਉਹਨਾਂ ਕਿ ਨਹੀਂ, ਇਹ ਆਖਰੀ ਪਿੰਡ ਨਹੀਂ, ਇਹ ਭਾਰਤ ਦਾ ਪਹਿਲਾ ਪਿੰਡ ਹੈ। ਔਰ ਜਿਹੜੀ ਭਾਈਚਾਰਾ, ਜਿਹੜੀ ਜਾਤੀ ਵਿਮੁਕਤ ਜਾਤੀ ਜਾਂ ਗਰੀਬ ਲੋਕ ਸਭ ਤੋਂ ਪਛੜੇ ਸਮਝੇ ਜਾਂਦੇ ਸੀ, ਉਹਨੇ ਕਿਹਾ ਨਹੀਂ, ਇਹ ਭਾਰਤ ਦਾ ਸਰਤਾਜ ਨੇ। ਗੱਲ ਇੱਥੋਂ ਸ਼ੁਰੂ ਹੋਏਗੀ। ਔਰ ਤੁਸੀਂ ਦੇਖਿਆ ਹੋਣਾ ਕਿ ਅੱਜ ਤੋਂ ਹੁਣ ਤਾਂ ਗਿਆਰਾਂ ਸਾਲ ਹੋ ਗਏ ਆ, ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾ ਕੰਮ ਕੀ ਕੀਤਾ? ਸਫਾਈ ਸੇਵਕਾਂ ਦੇ ਪੈਰ ਖੁਦ ਧੋ ਕੇ ਸਨਮਾਨ ਦਿੱਤਾ, ਉਹਨਾਂ ਵਾਸਤੇ ਸਕੀਮਾਂ ਬਣਾਈਆਂ। ਔਰ ਅੱਜ ਅਗਰ ਅਸੀਂ ਪੂਰੇ ਭਾਰਤ ਨੂੰ ਦੇਖੀਏ, ਪੱਚੀ ਕਰੋੜ ਲੋਕ ਗਰੀਬੀ ਰੇਖਾ ਤੋਂ ਬਾਹਰ ਆ ਗਏ। ਇਹ ਗੱਲ ਤੁਸੀਂ ਇੱਥੋਂ ਬਾਹਰ ਨਿਕਲ ਕੇ ਵੀ ਜਦੋਂ ਦੇਖਦੇ ਹੋ, ਮੈਨੂੰ ਸ਼ਹਿਰ ਦੇ ਵਿੱਚ ਇੱਕ ਵੀ ਰਿਕਸ਼ਾ ਪੁੱਲਰ ਨਹੀਂ ਦਿਖਦਾ। ਅੱਜ ਉਹ ਕਿੱਥੇ ਗਏ? ਅੱਜ ਰਿਕਸ਼ੇ ਵਾਲੇ ਕੋਲੇ ਆਟੋ ਰਿਕਸ਼ਾ ਹੈ ਔਰ ਆਟੋ ਰਿਕਸ਼ੇ ਵਾਲੇ ਕੋਲੇ ਇਲੈਕਟ੍ਰਿਕ ਆਟੋ ਰਿਕਸ਼ਾ ਹੈ। ਇਹ ਤਬਦੀਲੀ ਜਿਹੜੀ ਆ ਪਿਛਲੇ ਗਿਆਰਾਂ ਸਾਲਾਂ ਵਿੱਚ ਆਈ ਹੈ। ਤੁਹਾਨੂੰ ਕਿਤੇ ਨਹੀਂ ਰਿਕਸ਼ਾ ਮਿਲੂਗਾ ਜਿੱਥੇ ਬੰਦਾ ਰਿਕਸ਼ਾ ਚਲਾ ਰਿਹਾ, ਤੁਸੀਂ ਸਵਾਰੀਆਂ ਪਿੱਛੇ ਬੈਠੀਆਂ। ਨਹੀਂ, ਇਹ ਵੱਡੀ ਤਬਦੀਲੀ ਆਈ ਆ ਔਰ ਪਿਛਲੇ ਗਿਆਰਾਂ ਸਾਲਾਂ ਵਿੱਚ ਆਈ ਆ। ਗਰੀਬੀ ਰੇਖਾ ਤੋਂ ਪੱਚੀ ਕਰੋੜ ਪਰਿਵਾਰ ਬਾਹਰ ਆਏ। ਔਰ ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ, ਜਿੱਥੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਔਰ ਦਸੋਂ ਗੁਰੂ ਸਾਹਿਬਾਨ ਨੇ, ਗੁਰੂ ਗੋਬਿੰਦ ਸਿੰਘ ਜੀ ਤੱਕ, ਇਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਮਰਜੀਵੜਿਆਂ ਦੀ ਭੂਮਿਕਾ ਤਾਂ ਗਰੀਬਾਂ ਨੇ ਨਿਭਾਈ ਹੈ, ਤੁਸੀਂ ਲੋਕਾਂ ਨੇ ਸਾਥ ਦਿੱਤਾ, ਹਰੇਕ ਲੜਾਈ ਦੇ ਵਿੱਚ ਤੁਸੀਂ ਨਾਲ ਰਹੇ ਹੋ। ਔਰ ਗੁਰੂ ਸਾਹਿਬ ਨੇ ਜਿਹੜਾ ਸਨਮਾਨ ਹੈ ਆਪਣੀ ਬਾਣੀ ਦੇ ਵਿੱਚ ਤੇ ਆਪਣੇ ਸਮਾਜ ਦੇ ਵਿੱਚ, ਉਹਨਾਂ ਨੇ ਗਰੀਬ ਲੋਕਾਂ ਨੂੰ, ਸਮਾਜ ਦੇ ਵਿੱਚ ਪਛੜੇ ਲੋਕਾਂ ਨੂੰ, ਗੁਰੂ ਸਾਹਿਬਾਨ ਨੇ ਸਾਰਾ ਜ਼ੋਰ ਹੀ ਬਾਣੀ ਦੇ ਵਿੱਚ ਬਰਾਬਰਤਾ, ਸਮਾਜਿਕ ਇਨਸਾਫ, ਬਰਾਬਰਤਾ ਦੀ ਗੱਲ ਕੀਤੀ ਹੈ। ਲੇਕਿਨ ਅਨਫੋਰਚੂਨੇਟਲੀ ਇਹ ਸਿਤਮ ਜ਼ਰੀਫੀ ਰਹੀ ਹੈ ਕਿ ਗੁਰੂ ਸਾਹਿਬ ਦੀ ਅਸੀਂ ਸ਼ਰਧਾ ਤਾਂ ਬਹੁਤ ਰੱਖਦੇ ਹਾਂ, ਗੁਰੂ ਸਾਹਿਬ ਨੂੰ ਨਤਮਸਤਕ ਵੀ ਹੁੰਦੇ ਹਾਂ, ਲੇਕਿਨ ਸ਼ਾਇਦ ਕਿਤੇ ਨਾ ਕਿਤੇ ਅਸੀਂ ਉਹਨਾਂ ਦੇ ਦੱਸੇ ਮਾਰਗ ਤੇ ਬੜਾ ਇਹ ਹੈ ਕਿ ਉਹ ਕੋਈ ਵੀ ਗੱਲ ਕਰਨ ਤੋਂ ਖੁਸ਼ ਨਹੀਂ ਹੁੰਦੇ। ਲੇਕਿਨ ਤੁਹਾਡੇ ਸਮਾਜ ਦੇ ਵਿੱਚ ਮੈਂ ਦੇਖਿਆ ਥੋੜ੍ਹੀ ਜਿਹੀ ਗੱਲ ਕੀਤੀ ਹੈ ਔਰ ਪੂਰੇ ਪੰਜਾਬ ਦੇ ਵਿੱਚੋਂ ਮੈਨੂੰ ਫੋਨ ਆਏ ਆ ਔਰ ਪੂਰੇ ਪੰਜਾਬ ਦੇ ਵਿੱਚੋਂ ਮੈਨੂੰ ਤੁਹਾਡੇ ਸਾਥੀ, ਤੁਹਾਡੇ ਆਗੂ, ਹਰ ਭਾਈਚਾਰੇ ਦੇ, ਬਾਜੀਗਰ ਦੇ, ਸਾਂਸੀ, ਬੌਰੀਆ, ਫਰਾਦੀ, ਸਾਰੇ ਮੈਨੂੰ ਮਿਲਣ ਆਏ ਆ ਔਰ ਮੇਰਾ ਵੀ ਹੌਸਲਾ ਵਧਿਆ। ਔਰ ਮੈਨੂੰ ਨਵੀਂ ਜਾਣਕਾਰੀ, ਖਾਸ ਕਰਕੇ ਵਕੀਲ ਸਾਹਿਬ ਤੁਹਾਡੇ ਪਿਤਾ ਜੀ ਨੇ ਇੰਨੀ ਰਿਸਰਚ ਕਰਕੇ ਮੈਨੂੰ ਦਿੱਤੀ ਆ, ਇੰਨਾ ਡਾਟਾ ਦਿੱਤਾ, ਮੈਂ ਧੰਨਵਾਦ ਕਰਦਾ ਕਿ ਮੈਂ ਆਪਣੀ ਗੱਲ ਹੋਰ ਜ਼ੋਰ ਸ਼ੋਰ ਨਾਲ ਉੱਥੇ ਰੱਖ ਸਕਦਾ। ਮੇਰੀ ਤੁਹਾਡੇ ਪ੍ਰਤੀ ਇਹ ਇੱਕ ਵਚਨਬੱਧਤਾ ਹੈ, ਕਿਉਂਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਚਾਹੁੰਦੇ ਆ ਕਿ ਹਰ ਭਾਰਤੀ ਨੂੰ ਇਨਸਾਫ ਮਿਲੇ, ਹਰ ਭਾਰਤੀ ਜਿਹੜਾ ਉਸਦੇ ਘਰ ਦੇ ਵਿੱਚ ਖੁਸ਼ਹਾਲੀ ਹੋਵੇ ਔਰ ਵਿਕਸਿਤ ਭਾਰਤ ਦੇ ਵਿੱਚ ਹਰ ਭਾਰਤੀ ਦਾ ਹਿੱਸਾ ਹੋਵੇ। ਉਸ ਵਾਸਤੇ ਮੈਂ ਆਪਣੇ ਯਤਨ ਜਾਰੀ ਰੱਖਾਂਗਾ। ਮੈਂ ਲਗਾਤਾਰ ਇਨ ਟੱਚ ਹੈ ਔਰ ਤੁਹਾਡੇ ਸਾਰਿਆਂ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਮੈਂ ਅਖੀਰ ਦੇ ਵਿੱਚ ਇਹ ਵੀ ਅਰਦਾਸ ਕਰਦਾ ਕਿ ਅੱਜ ਪੰਜਾਬ ਵੱਡੇ ਸੰਕਟ ਵਿੱਚ ਹੈ। ਆਹ ਵੇਖੋ, ਮੋਹਲੇਧਾਰ ਬਾਰਿਸ਼ ਫਿਰ ਹੋ ਰਹੀ ਹੈ, ਪਾਣੀ ਦੇ ਵਿੱਚ ਪੰਜਾਬ ਡੁੱਬਿਆ ਹੋਇਆ, ਹਜ਼ਾਰਾਂ ਪਿੰਡ, ਲੱਖਾਂ ਲੋਕ ਉਹ ਸਾਰੇ ਬੇਘਰ ਹੋ ਗਏ, ਫਸਲਾਂ ਤਬਾਹ ਹੋ ਗਈਆਂ। ਮੈਂ ਤਾਂ ਜਦੋਂ ਸੋਚਦਾ ਕਿ ਕਿਸਾਨ ਦਾ ਨੁਕਸਾਨ ਤਾਂ ਹੋ ਹੀ ਰਿਹਾ, ਲੇਕਿਨ ਪਿੰਡ 'ਚ ਰਹਿਣ ਵਾਲੇ ਗਰੀਬ ਕਿੱਥੇ ਨੇ? ਉਹਨਾਂ ਦਾ ਮਾਲ ਮਵੇਸ਼ੀ, ਉਹਨਾਂ ਦਾ ਰੁਜ਼ਗਾਰ, ਉਹਨਾਂ ਦੀਆਂ ਭੇਡਾਂ ਬੱਕਰੀਆਂ ਕਿੱਥੇ ਰਹਿ ਗਈਆਂ? ਕਿਸੇ ਨੂੰ ਕੋਈ ਨਹੀਂ ਪਤਾ। ਤੇ ਮੈਂ ਅਰਦਾਸ ਕਰਦਾ ਕਿ ਪਰਮਾਤਮਾ ਕਿਰਪਾ ਕਰ, ਬਸ ਕਰ, ਹੁਣ ਬਹੁਤ ਹੋ ਗਿਆ, ਕਿਰਪਾ ਕਰ ਪੰਜਾਬ ਦੇ ਲੋਕਾਂ ਤੇ, ਤੇ ਇਹ ਬਾਰਿਸ਼ ਦੇ ਵਿੱਚੋਂ ਬਾਹਰ ਨਿਕਲੀਏ। ਔਰ ਬਾਰਿਸ਼ ਹਟਣ ਤੋਂ ਬਾਅਦ ਵੀ ਮੈਂ ਮਹਿਸੂਸ ਕਰਦਾ ਕਿ ਲੰਬਾ ਸਮਾਂ ਲੱਗ ਜਾਣਾ ਜਿਹੜਾ ਸਾਡੇ ਪਿੰਡਾਂ ਨੂੰ ਖੜ੍ਹੇ ਹੋਣ ਦੇ ਵਾਸਤੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।